Tiwana Radio ਦੇ ਸਤਿਕਾਰਤ ਸਰੋਤਿਓ, ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ ਆਸਟ੍ਰੇਲੀਆ ਦੀ। ਆਪਣੇ ਨਾਲ ਇਸ ਵਕਤ ਜਸਪ੍ਰੀਤ ਮਾਵੀ ਸਾਹਿਬ ਵੀ ਲਾਈਨ ਤੇ ਨੇ, ਇਹਨਾਂ ਤੋਂ ਵੀ ਪੁੱਛਾਂਗੇ। ਆਸਟ੍ਰੇਲੀਆ ਦੇ ਵਿੱਚ ਇੱਕ ਨਵਾਂ ਕਾਨੂੰਨ ਆ ਰਿਹਾ ਕਿ ਬੱਚੇ ਨੱਚਣ, ਟੱਪਣ, ਖੇਡਣ, ਕੁੱਦਣ, ਉਸ ਜ਼ਿੰਦਗੀ ਵੱਲ ਮੁੜਨ ਜਿਹੜੀ ਪਹਿਲਾਂ ਸੀ ਇੰਟਰਨੈਟ ਦੇ ਆਉਣ ਤੋਂ। ਇਸ ਲਈ ਆਸਟ੍ਰੇਲੀਆ ਦੀ ਸਰਕਾਰ ਸੋਸ਼ਲ ਮੀਡੀਆ ਤੇ ਪਾਬੰਦੀ ਲਾਉਣ ਦਾ ਕਾਨੂੰਨ ਲਿਆ ਰਹੀ ਹੈ। ਇਸ ਦਾ ਉਲੰਘਣ ਹੋਣ ਤੇ ਸੋਸ਼ਲ ਮੀਡੀਆ ਕੰਪਨੀਆਂ ਨੂੰ ਦਸ ਦਸ ਕਰੋੜ ਰੁਪਏ ਜੁਰਮਾਨਾ ਕਰਨ ਦਾ ਪ੍ਰਾਵਧਾਨ ਵੀ ਹੈ। ਆਸਟ੍ਰੇਲੀਆ ਦੇ ਵਿੱਚ ਨਾਬਾਲਗਾਂ ਨੂੰ, ਬੱਚਿਆਂ ਨੂੰ ਸੋਸ਼ਲ ਮੀਡੀਆ ਦੀ ਬੇਲੋੜੀ ਵਰਤੋਂ ਤੋਂ ਰੋਕਣ ਲਈ ਇਹ ਕਾਨੂੰਨ ਲਿਆਂਦਾ ਜਾ ਰਿਹਾ। ਪ੍ਰਧਾਨ ਮੰਤਰੀ ਐਂਥਨੀ ਐਲਬਨੀਜ਼ ਦੀ ਸਰਕਾਰ ਨੇ ਇਸ ਮਾਮਲੇ ਨੂੰ ਲੈ ਕੇ ਇੱਕ ਨਵਾਂ ਕਾਨੂੰਨ ਘੜਿਆ। ਇਹ ਪ੍ਰਸਤਾਵਿਤ ਕਾਨੂੰਨ ਦੇ ਤਹਿਤ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਸੋਸ਼ਲ ਮੀਡੀਆ ਦਾ ਇਸਤੇਮਾਲ ਨਹੀਂ ਕਰ ਸਕਣਗੇ। ਆਸਟ੍ਰੇਲੀਆ ਅਗਰ ਇਹ ਕਾਨੂੰਨ ਪਾਸ ਕਰ ਲੈਂਦਾ ਤਾਂ ਦੁਨੀਆ ਦਾ ਪਹਿਲਾ ਮੁਲਕ ਬਣ ਜਾਏਗਾ ਸੋਸ਼ਲ ਮੀਡੀਆ ਦੇ ਖਿਲਾਫ ਬੱਚਿਆਂ ਦੇ ਮਾਮਲੇ 'ਚ। ਵਿਰੋਧੀ ਪਾਰਟੀਆਂ ਨੇ ਵੀ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੇ ਸੋਸ਼ਲ ਮੀਡੀਆ ਦੀ ਵਰਤੋਂ ਦਾ ਬੈਨ ਲਗਾਉਣ ਦਾ ਸਮਰਥਨ ਕੀਤਾ ਤੇ ਜਿਸ ਤੋਂ ਲੱਗਦਾ ਕਿ ਸ਼ਾਇਦ ਇਹ ਕਾਨੂੰਨ ਬਣ ਜਾਵੇ। ਤੇ ਇਸ ਸੰਬੰਧੀ ਜਦੋਂ ਇਹ ਕਾਨੂੰਨ ਆ ਰਿਹਾ ਤੇ ਇਹ ਕਿਵੇਂ ਲਾਗੂ ਹੋਵੇਗਾ ਤੇ ਕੁਛ ਇਸ ਦਾ ਜਿਹੜਾ ਵਿਰੋਧ ਹੋ ਰਿਹਾ, ਕਿਉਂ ਹੋ ਰਿਹਾ? ਸੋਸ਼ਲ ਮੀਡੀਆ ਤੇ ਜਦੋਂ ਓਵਰ ਉਮਰ ਸੀਮਾ ਦੀ ਜਿਹੜੀ ਪਾਬੰਦੀ ਲਗਾ ਰਿਹਾ ਆਸਟ੍ਰੇਲੀਆ ਸਰਕਾਰ, ਆਸਟ੍ਰੇਲੀਆ ਦੀ ਦਾ ਮੰਨਣਾ ਕਿ ਸੋਸ਼ਲ ਮੀਡੀਆ ਬੱਚਿਆਂ ਦੀ ਮਾਨਸਿਕ ਤੇ ਸਰੀਰਕ ਸਿਹਤ ਤੇ ਮਾੜਾ ਅਸਰ ਪਾ ਰਿਹਾ। ਪ੍ਰਧਾਨ ਮੰਤਰੀ ਐਲਬਨੀਜ਼ ਨੇ ਆਖਿਆ ਕਿ ਆਸਟ੍ਰੇਲੀਆ ਸਰਕਾਰ ਚਾਹੁੰਦੀ ਹੈ, ਆਸਟ੍ਰੇਲੀਆ ਦੇ ਸਿੱਖਿਆ ਵਿਗਿਆਨੀ ਚਾਹੁੰਦੇ ਨੇ, ਸਿੱਖਿਆਦਾਤੇ ਚਾਹੁੰਦੇ ਨੇ ਕਿ ਬੱਚੇ ਡਿਜੀਟਲ ਦੁਨੀਆ ਚੋਂ ਨਿਕਲ ਕੇ ਅਸਲ ਜ਼ਿੰਦਗੀ, ਉਹਨਾਂ ਕਿਤਾਬਾਂ ਕਾਪੀਆਂ ਦੀ, ਗਰਾਊਂਡ ਮੈਦਾਨ ਦੀ ਜ਼ਿੰਦਗੀ ਨਾਲ ਜੁੜਨ, ਖੇਡਣ ਕੁੱਦਣ, ਪ੍ਰੈਕਟੀਕਲ ਹੋਣ। ਸੋ ਜਿਸ ਦੌਰਾਨ ਆਫਲਾਈਨ ਦਾ ਜਿਹੜਾ ਸਿਲਸਿਲਾ ਹੈ ਉਹ ਅਪਣਾਇਆ ਜਾਵੇ, ਜਿਸ ਤਰ੍ਹਾਂ ਕਰੋਨਾ ਦੇ ਦੌਰਾਨ ਇੱਕਦਮ ਇਜ਼ਾਫਾ ਕਰਨਾ ਪਿਆ। ਸੋ ਇਸ ਸੰਬੰਧੀ ਜਿਹੜਾ ਪ੍ਰਸਤਾਵਿਤ ਕਾਨੂੰਨ ਆ ਰਿਹਾ, ਜਿਸ ਨੂੰ ਵਿਰੋਧੀ ਧਿਰ ਵੀ ਮਾਨਤਾ ਦੇ ਰਹੀ ਹੈ, ਸੋਸ਼ਲ ਮੀਡੀਆ ਕੰਪਨੀਆਂ ਨੂੰ ਇਹ ਸੁਨਿਸ਼ਚਿਤ ਕਰਨਾ ਹੋਏਗਾ ਕਿ ਸੋਲਾਂ ਸਾਲ ਤੋਂ ਘੱਟ ਉਮਰ ਦਾ ਕੋਈ ਵੀ ਬੱਚਾ ਉਹਨਾਂ ਦੇ ਪਲੇਟਫਾਰਮ ਦਾ ਇਸਤੇਮਾਲ ਕਿਸੇ ਵੀ ਤਰੀਕੇ ਨਾਲ ਨਾ ਕਰ ਸਕੇ, ਕਿਉਂਕਿ ਜਦੋਂ I D ਬਣਾਉਂਦਾ ਹੈ ਉਸ ਦੇ ਲਈ ਕੋਈ I D 'ਤੇ ਇਸ ਤਰ੍ਹਾਂ ਦੀ ਪਾਬੰਦੀ ਲੱਗੇ, ਜਿਵੇਂ ਹੁਣ ਇੰਡੀਆ 'ਚ ਤਾਂ ਉਮਰ ਘਟਾ ਕੇ ਲੋਕ ਬੰਦਾ ਬੁੜੀ ਤੇ ਬੁੜੀ ਬੰਦੇ ਬਣੇ ਫਿਰਦੇ ਨੇ, ਮਾਫ ਕਰਨਾ, ਉਹ ਚੀਜ਼ਾਂ 'ਤੇ ਪਾਬੰਦੀ ਲੱਗੇ। ਸਰਕਾਰ ਇਸ ਦਿਸ਼ਾ ਦੇ ਵਿੱਚ ਪੈਂਹਠ ਲੱਖ ਬੱਚਿਆਂ ਦੀ ਜਿਹੜੀ ਏਜ ਵੈਰੀਫਿਕੇਸ਼ਨ ਟਰਾਇਲ ਕਰੇਗੀ, ਫਿਰ ਇਹ ਕਾਨੂੰਨ ਬਣੇਗਾ। ਸੋ ਸੋਸ਼ਲ ਮੀਡੀਆ 'ਤੇ ਇਸ ਪਾਬੰਦੀ ਦਾ ਵਿਰੋਧ ਕਿਉਂ ਹੋ ਰਿਹਾ? ਕਿਉਂਕਿ ਕੁਛ ਮੀਡੀਆ ਕੰਪਨੀ ਜਿਨ੍ਹਾਂ ਦੀ ਇਜਾਰੇਦਾਰੀ ਹੈ, ਉਹਨਾਂ ਨੇ ਆਪਣੇ ਗਾਹਕ ਪੱਕੇ ਕਰਨੇ ਨੇ। ਮਾਹਰਾਂ ਦਾ ਮੰਨਣਾ ਕਿ ਨਾਬਾਲਗ ਬੱਚਿਆਂ ਨੂੰ ਸੋਸ਼ਲ ਮੀਡੀਆ 'ਤੇ ਇਸਤੇਮਾਲ 'ਤੇ ਬੈਨ ਲਾਉਣਾ ਸਹੀ ਨਹੀਂ ਹੈ, ਕੁਛ ਦਾ ਮੰਨਣਾ। ਉਹਨਾਂ ਦਾ ਕਹਿਣਾ ਇਸ ਨਾਲ ਵਿਅਕਤੀ ਦੀ ਆਜ਼ਾਦੀ, ਉਸ ਦੀ ਆਪਣੀ ਸਵੈ ਪ੍ਰਗਟਾਵੇ ਦੀ ਆਜ਼ਾਦੀ 'ਤੇ ਅਸਰ ਪੈਂਦਾ ਹੈ। ਨਾਲ ਹੀ ਬੱਚਿਆਂ ਦੇ ਵਾਸਤੇ ਸੁਰੱਖਿਅਤ ਅਤੇ ਨਿਗਰਾਨੀ ਵਾਲੇ ਜਿਹੜੇ ਡਿਜੀਟਲ ਪਲੇਟਫਾਰਮ ਨੇ ਉਹ ਉਹਨਾਂ ਦੀ ਤਰਫ ਵੱਧ ਸਕਦੇ ਨੇ, ਇਸ ਲਈ ਉਹਨਾਂ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ।
ਨਵੇਂ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਵਾਸਤੇ ਪ੍ਰਾਵਧਾਨ ਹੋਏਗਾ ਕਿ ਜਿਹੜੀਆਂ ਕੰਪਨੀਆਂ, ਸੋਸ਼ਲ ਮੀਡੀਆ ਕੰਪਨੀਆਂ ਇਸ ਦਾ ਕਾਨੂੰਨ ਦਾ ਪਾਲਣ ਨਹੀਂ ਕਰਨਗੀਆਂ, ਉਹਨਾਂ ਸੋਸ਼ਲ ਮੀਡੀਆ ਕੰਪਨੀਆਂ ਨੂੰ ਦਸ ਕਰੋੜ ਰੁਪਏ ਤੱਕ ਦਾ ਜੁਰਮਾਨਾ ਵੀ ਦੇਣਾ ਪੈ ਸਕਦਾ, ਅਗਰ ਕਿਸੇ ਪਲੇਟਫਾਰਮ 'ਤੇ ਕੋਈ ਬੱਚਾ ਮਿਸਯੂਜ਼ ਕਰਕੇ ਸੋਲਾਂ ਸਾਲ ਤੋਂ ਘੱਟ ਉਮਰ ਦਾ ਕਿਸੇ ਵੀ ਪੋਰਟਲ ਦਾ ਇਸਤੇਮਾਲ ਕਰ ਰਿਹਾ, ਫੇਸਬੁੱਕ, ਇੰਸਟਾ ਕੁਛ ਵੀ ਵਰਤ ਰਿਹਾ, ਤਾਂ ਇਸ ਦੇ ਲਈ ਕੰਪਨੀ ਨੂੰ ਜ਼ਿੰਮੇਵਾਰ ਠਹਿਰਾਇਆ ਜਾਏਗਾ ਕਿ ਤੁਸੀਂ ਉਸ ਨੂੰ I D ਕਿਵੇਂ ਦਿੱਤੀ ਇਸ ਨੂੰ ਸਰਫਿੰਗ ਕਰਨ ਦੀ ਜਾਂ ਇਸ ਨੂੰ ਯੂਜ਼ ਕਰਨ ਦੀ। ਆਈਡੀਆ ਮਾੜਾ ਨਹੀਂ ਹੈ, ਪਰ ਇਹਦੇ 'ਚ ਤੁਸੀਂ ਵੇਖੋ ਕਿ ਬੱਚਿਆਂ ਦੀ ਜੇ ਸੋਲਾਂ ਸਾਲ ਤੋਂ ਘੱਟ ਦਾ ਬੱਚਾ ਤਾਂ ਉਸ ਨੂੰ ਸੋਸ਼ਲ ਮੀਡੀਆ ਤੋਂ ਅੱਜ ਦੇ ਜ਼ਮਾਨੇ 'ਚ ਦੂਰ ਰੱਖ ਕੇ ਕਿੰਨਾ ਕੁ ਬਚਾਇਆ ਜਾ ਸਕਦਾ ਹੈ। ਇਸ ਦੇ ਬਾਰੇ ਮਤਲਬ ਜਿਸ ਤਰ੍ਹਾਂ ਦੇ ਮੈਂ ਆਸਟ੍ਰੇਲੀਆ ਵਾਲੇ ਮਿੱਤਰਾਂ ਨੂੰ ਪੁੱਛਣਾ ਚਾਹਾਂਗਾ, ਜੇ ਕੋਈ ਹੋਰ ਵੀ ਸੱਜਣ ਹੈ, ਕਿ ਵਿਰੋਧੀ ਪਾਰਟੀਆਂ ਨੇ ਇਸ ਨੂੰ ਸਹਿਮਤੀ ਦੇ ਦਿੱਤੀ ਹੈ, ਤਕਰੀਬਨ ਸੋਲਾਂ ਸਾਲ ਤੋਂ ਘੱਟ ਉਮਰ ਦਾ ਬੱਚਿਆਂ 'ਤੇ ਪਾਬੰਦੀ ਲੱਗ ਜਾਏਗੀ ਕਿ ਉਹ ਸੋਸ਼ਲ ਮੀਡੀਆ ਪਲੇਟਫਾਰਮਾਂ ਦਾ ਇਸਤੇਮਾਲ ਨਾ ਕਰਨ। ਜਸਪ੍ਰੀਤ ਬਾਈ ਜੀ ਦੇ ਵੀ ਦੋ ਧਿਆਣੀਆਂ ਨੇ, ਬੱਚੇ ਨੇ, ਬੜੀ ਅਟੈਚਮੈਂਟ ਆ ਧਿਆਣੀਆਂ ਦੀ। ਮਾਵੀ ਸਾਹਿਬ, ਤੁਸੀਂ ਕੀ ਮਹਿਸੂਸ ਕਰਦੇ ਹੋ, ਇਸ ਕਾਨੂੰਨ ਅਗਰ ਆਉਂਦਾ ਤੇ ਮਾਪੇ ਤਾਂ ਮੇਰੇ ਖਿਆਲ ਨਾਲ ਨੜਿਨਵੇਂ ਪਰਸੈਂਟ ਸਹਿਮਤ ਹੋਣਗੇ ਤੇ ਬੱਚਿਆਂ ਦੇ ਫਿਊਚਰ ਵਾਸਤੇ ਵੀ ਇਹ ਚੰਗਾ ਹੈ, ਪੜ੍ਹਨ ਬੋੜਨ ਵਾਲੇ ਬੱਚੇ ਵੀ ਸ਼ਾਇਦ ਸਹਿਮਤ ਹੋਣ। ਕੀ ਲੱਗਦਾ ਜੋ ਆਸਟ੍ਰੇਲੀਆ ਇਸ 'ਤੇ ਪਹਿਲ ਕਰ ਰਿਹਾ ਸੋਸ਼ਲ ਮੀਡੀਆ 'ਤੇ ਪਾਬੰਦੀ ਦੀ? ਜੀ।
ਬਾਈ ਜੀ, ਇਹ ਨਾ ਪਹਿਲਾਂ ਵੀ ਇਹਨਾਂ ਨੇ ਆਸਟ੍ਰੇਲੀਆ ਵਾਲਿਆਂ ਨੇ ਹੁਣ ਬਿਆਨ ਦਿੱਤਾ ਸੀਗਾ ਵੀ ਸਟੂਡੈਂਟਸ ਦੀ ਕੈਪਿੰਗ ਕਰ ਦੇਣੀ ਇੰਟਰਨੈਸ਼ਨਲ ਸਟੂਡੈਂਟ ਦੀ, ਹੈ ਨਾ, ਵੀ ਦੋ ਲੱਖ ਸੱਤਰ ਹਜ਼ਾਰ ਸਟੂਡੈਂਟ ਹੀ ਲੈਣਾ ਸੀ।
ਹੂੰ
ਸੌਰੀ, ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਰਿਹਾ ਇਹ। ਤੇ ਹੁਣ ਬਾਈ ਜੀ ਕੱਲ੍ਹ ਦਾ ਯੂਨੀਵਰਸਿਟੀ ਆਫ ਮੈਲਬਰਨ ਦਾ ਉਹਨਾਂ ਨੇ ਕਿਹਾ ਵੀ ਜੇ ਇਹ ਸਟੂਡੈਂਟ ਦੀ ਕੈਪਿੰਗ ਲੱਗ ਗਈ ਨਾ, ਦੋ ਲੱਖ ਸੱਤਰ ਹਜ਼ਾਰ ਕਰਤਾ ਇਹਨਾਂ ਨੇ, ਤਾਂ ਸਾਨੂੰ ਅੱਸੀ ਮਿਲੀਅਨ ਦਾ ਲਾਸ ਹੋ ਜਾਣਾ ਜੇ ਇਹਨਾਂ ਨੇ ਇੰਟਰਨੈਸ਼ਨਲ ਸਟੂਡੈਂਟ ਏਦਾਂ ਵੀ ਕੈਪਿੰਗ ਕਰਤੀ।
ਹੂੰ
ਤੇ ਹੁਣ ਸਾਢੇ ਛੇ ਲੱਖ ਸਟੂਡੈਂਟ ਹੈ ਜੀ ਆਸਟ੍ਰੇਲੀਆ 'ਚ, ਤੇ ਮੇਨ ਤਾਂ ਇਹਨਾਂ ਨੂੰ ਇਨਕਮ ਤਾਂ ਬਾਈ ਜੀ ਫੋਰਨ ਸਟੂਡੈਂਟ ਤੋਂ ਆ। ਇਹ ਬਿਆਨ ਦੇ ਦਿੰਦੇ ਆ, ਇਹ ਬੜਾ ਕੰਟਰੋਵਰਸ਼ੀਅਲ ਹੋਊਗਾ ਜੀ, ਕਿਉਂਕਿ ਹੁਣ ਮੈਂ ਤੁਹਾਨੂੰ ਆਪਣੇ ਘਰ ਤੋਂ ਦੱਸਦਾ, ਮੇਰੀ ਛੋਟੀ ਬੇਟੀ ਪਹਿਲੇ ਗ੍ਰੇਡ ਦਾ ਤੇ ਉਹਦਾ ਮੋਸਟਲੀ ਕੰਮ ਬਾਈ ਜੀ ਉਹਦਾ ਆਈਪੈਡ ਤੇ ਹੁੰਦਾ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਹੁਣ ਉਹਨੂੰ ਆਈਪੈਡ ਮੈਨੂੰ ਲੈ ਕੇ ਦੇਣਾ ਪਿਆ, ਕਿਉਂਕਿ ਸੈਕਿੰਡ ਉਹਦਾ ਜਦੋਂ ਸੈਕਿੰਡ ਗ੍ਰੇਡ 'ਚ ਜਾਏਗੀ ਉਹ ਬੱਚਿਆਂ ਦਾ ਮੈਂਡੇਟ ਕਰ ਦੇਣਾ ਵੀ ਭਾਈ ਆਪ ਇਹਨਾਂ ਨੂੰ ਆਈਪੈਡ ਲੈ ਕੇ ਦਿਓ। ਵੱਡੀ ਬੇਟੀ ਪੰਜਵੀਂ 'ਚ ਆ, ਉਹਦਾ ਸਾਰਾ ਕੰਮ ਆਈਪੈਡ ਤੇ ਹੁੰਦਾ ਤੇ ਸਾਰਾ ਉਹਨਾਂ ਦਾ ਪੋਰਟਲ ਬਣਿਆ ਹੋਇਆ। ਤੇ ਦੂਜੀ ਗੱਲ ਆ ਵੀ ਹੋਇਆ ਤਾਂ ਸ਼ੁਰੂ ਸਾਰਾ ਕੋਵਿਡ ਤੇ ਆ, ਪਹਿਲਾਂ ਆਨਲਾਈਨ ਸਟੱਡੀ ਹੋਈ ਆ।
ਹੂੰ ਹੂੰ
ਜੇ ਕੋਵਿਡ ਵਿੱਚ ਸਾਰੀ ਦੁਨੀਆ ਸਟੈਂਡ ਸਟਿਲ ਹੋ ਗਈ ਸੀਗੀ ਤੇ ਜੇ ਆਨਲਾਈਨ ਸਟੱਡੀਜ਼ ਨਾ ਹੁੰਦੀਆਂ, ਆਹ ਮੀਡੀਆ ਨਾ ਹੁੰਦਾ ਤਾਂ ਕਿਵੇਂ ਹੁੰਦਾ? ਸਾਰੇ ਬੱਚਿਆਂ ਦੀ ਪੜ੍ਹਾਈ ਤਾਂ ਖਰਾਬ ਹੋਣੀ ਹੋਈ ਸੀਗੀ ਨਾ। ਤੇ ਦੂਜੀ ਗੱਲ ਇਹ ਵੀ ਮੈਨੂੰ ਲੱਗਦਾ ਵੀ ਸਰਕਾਰਾਂ ਸੋਚਦੀ ਜਿਹੜਾ ਕੋਈ ਇੰਗਲੈਂਡ 'ਚ ਰੌਲਾ ਪੈਂਦਾ ਨਾ ਕਿਡਸ ਗਰੂਮਿੰਗ ਦਾ, ਚਾਈਲਡ ਗਰੂਮਿੰਗ ਦਾ, ਸ਼ਾਇਦ ਇਹਦੇ ਕਰਕੇ ਆਸਟ੍ਰੇਲੀਆ ਵਾਲੇ ਥੋੜੀ ਪ੍ਰੀਕਾਸ਼ਨਰੀ ਸਟੈਪ ਲੈਣ।
ਹੂੰ
ਤੇ ਪਰ ਮੈਨੂੰ ਨਹੀਂ ਲੱਗਦਾ ਬਾਈ ਜੀ ਇਹ ਕੰਟਰੋਵਰਸ਼ੀਅਲ ਹੈ, ਇਹ ਐਪਲੀਕੇਬਲ ਨਹੀਂ ਹੋਣਾ, ਕਿਉਂਕਿ ਹੁਣ
ਹੂੰ ਨਹੀਂ, ਦੇਖੋ, ਸੋਸ਼ਲ ਮੀਡੀਆ 'ਤੇ ਪਾਬੰਦੀ ਨਹੀਂ, ਉਹਦੇ 'ਚ ਗੱਲ ਇਹ ਹੈ ਕਿ ਬੱਚਿਆਂ ਦਾ ਜਿਹੜਾ ਸਿਲੇਬਸ ਜਾਂ ਉਹ ਚੀਜ਼ਾਂ, ਹੁਣ ਜਿਵੇਂ ਇੰਸਟਾ ਆ, ਤੁਹਾਨੂੰ ਆਪਣੀ I D ਬਣਾਉਣੀ ਪੈਂਦੀ ਹੈ, ਫੇਸਬੁੱਕ 'ਤੇ ਜਾਣਾ ਤੁਹਾਨੂੰ ਆਪਣੀ I D ਬਣਾਉਣੀ ਪੈਂਦੀ ਹੈ, ਯੂਟਿਊਬ 'ਤੇ ਜਾਣਾ ਤੁਹਾਨੂੰ ਆਪਣੀ I D ਬਣਾਉਣੀ ਪੈਂਦੀ ਹੈ, ਜਾਂ ਇਹਨਾਂ ਦੇ ਜਿਹੜੇ ਸਬਸਕ੍ਰਾਈਬਰ ਬਣਦੇ ਨੇ I D ਬਣਾ ਕੇ, ਉਹਨਾਂ 'ਤੇ ਅਗਰ ਪਾਬੰਦੀ ਹੋ ਜੇ। ਹੁਣ ਟਿਕਟੋਕ ਹੈ, ਇੰਡੀਆ 'ਚ ਜੋ ਗੰਦ ਪੈ ਗਿਆ ਸੀ, ਟਿਕਟੋਕ ਬੰਦ ਹੋ ਗਿਆ ਤੇ ਕੀ ਫਰਕ ਪੈ ਗਿਆ? ਉਹਦੇ ਨਾਲ ਕਈ ਚੀਜ਼ਾਂ ਦਾ ਫਾਇਦਾ ਵੀ ਹੋਇਆ। ਕੰਪਨੀ ਜਿਹੜੀ ਵੀ ਹੈ ਉਹਨੇ ਕਰੋੜਾਂ ਕਮਾਉਣੇ ਨੇ, ਉਹਨਾਂ ਦਾ ਬਿਜ਼ਨਸ ਹੈ, ਹੈ ਨਾ, ਜੈਲੋ ਜਰਨਲਿਜ਼ਮ ਹੈ ਵੀ।
ਬਾਈ
ਪਰ ਇੰਟਰਟੇਨ ਦੇ ਹੋਰ ਸਾਧਨ ਹੈਗੇ ਨੇ ਬੱਚਿਆਂ ਦੇ, ਇਸ ਤਾਂ ਨਹੀਂ ਹੈਗਾ। ਹੁਣ ਆਹ ਤੁਸੀਂ ਵੇਖੋ ਕਿ ਜਿਹੜੀ ਫਾਇਰ ਗੇਮਸ ਹੈ, ਪਰਸੋਂ ਜਿਹੜਾ ਬੱਚਾ ਸੁਸਾਈਡ ਕਰ ਗਿਆ ਛਾਲ ਮਾਰ ਕੇ ਉਸ ਗੇਮ ਨੂੰ ਖੇਡਦਾ ਹੋਇਆ, ਪੰਦਰਾਂ ਸੋਲਾਂ ਸਾਲ ਦਾ ਬੱਚਾ ਸੀ। ਪਹਿਲਾਂ ਬਲੂ ਗੇਮ ਨਾਲ ਕਿੰਨੇ ਬੱਚੇ ਮਰੇ ਨੇ। ਜਾਣੀ ਉਹ ਪੋਰਟਲ 'ਤੇ ਜਿਹੜੀ ਜੇ ਤੁਸੀਂ ਵੇਖੋ, ਜਦੋਂ ਆਪਾਂ ਵੀ ਤੱਪੜ ਸਕੂਲਾਂ 'ਚ ਪੜ੍ਹੇ ਹਾਂ, ਆਪਾਂ ਕਿਹੜਾ ਉਹਨਾਂ ਅਹੁਦਿਆਂ 'ਤੇ ਪਹੁੰਚੇ ਨਹੀਂ। ਜੇ ਇੱਕ ਬੱਚਿਆਂ ਦੇ ਬਚਾਅ ਵਾਸਤੇ ਹੁਣ ਕੱਲ੍ਹ ਨੂੰ ਤੁਹਾਡਾ ਬੱਚਾ ਟੋਟਲ ਖਤਮ ਹੋ ਜਾਂਦਾ ਹੈ ਅਤੇ ਉਹਦੀ ਬਜਾਏ ਜੇ ਉਹ ਟੋਪਰ ਦੀ ਬਜਾਏ ਸੈਕਿੰਡ ਰੈਂਕ 'ਤੇ ਰਹਿ ਜਾਏਗਾ, ਕੀ ਫਰਕ ਹੈ ਸੋਸ਼ਲ ਮੀਡੀਆ ਦੀ ਵਰਤੋਂ ਨਾ ਕਰਕੇ? ਅਸੀਂ ਫਿਊਚਰ ਕਿਉਂ ਨਹੀਂ ਵੇਖਦੇ ਜਦੋਂ ਇੰਨਾ ਘਾਤਕ ਹੋ ਰਿਹਾ, ਬੱਚੇ ਇੰਨੇ ਐਡਿਕਟ ਹੋ ਰਹੇ ਨੇ, ਬੱਚੇ ਮਾਂ ਪਿਓ ਨਾਲ ਗੱਲ ਨਹੀਂ ਕਰਦੇ, ਜੋ ਹਾਲਾਤ ਬਣ ਗਏ ਨੇ ਬਾਈ ਜੀ।
ਬਾਈ ਗੱਲ ਤਾਂ ਤੁਹਾਡੀ ਸਹੀ ਹੈ, ਪਰ ਬਾਈ ਜੀ ਜਿਵੇਂ ਨਾ ਕਈ ਵਾਰ ਹੁਣ ਮੈਂ ਤੁਹਾਨੂੰ ਦੱਸਦਾ ਗੱਲ, ਹੁਣ ਬੈਡ ਵੈਦਰ ਆ, ਬੱਚਾ ਕਿਤੇ ਬਾਹਰ ਨਹੀਂ ਜਾ ਸਕਦਾ। ਮੈਂ ਤਾਂ ਇੱਕ ਗੱਲ ਦਾ ਦੂਜਾ ਪੱਖ ਦੱਸ ਰਿਹਾ ਤੁਹਾਨੂੰ।
ਹੂੰ
ਤਾਂ ਘਰਾਂ 'ਚ ਬੈਠੇ ਆ ਬੱਚੇ, ਪੇਰੈਂਟਸ ਵੀ ਕੀ ਕਰਨ, ਇੱਥੇ ਮੈਲਬਰਨ ਦਾ ਤਾਂ ਇਹੋ ਜਿਹਾ ਵੈਦਰ, ਹਫ਼ਤੇ 'ਚ ਮੈਨੂੰ ਲੱਗਦਾ ਚਾਰ ਪੰਜ ਦਿਨ ਮੀਂਹ ਪੈਂਦਾ ਰਹਿੰਦਾ। ਉਹ ਜਿਹੜੇ ਛੋਟੇ ਘਰ ਆ, ਜੋ ਲੋਕ ਅਪਾਰਟਮੈਂਟ 'ਚ ਰਹਿੰਦੇ ਆ, ਉਹ ਬੱਚਿਆਂ ਨੂੰ ਇੱਕ ਧਿਆਨ ਉਹਦਾ ਡਾਈਵਰਟ ਕਰਨਾ।
ਹੂੰ
ਚਲੋ ਹਰ ਇੱਕ ਜਿਹੜੀ ਸਾਈਟ ਆ ਆਥੈਂਟੀਕੇਟਡ ਸਾਈਟ ਆ, ਕੋਈ ਵੀ ਹੁਣ ਬੱਚਾ ਮੰਨ ਲਓ ਇੱਕ ਬੱਚਿਆਂ ਦਾ ਆ, ਮੇਰੀ ਬੇਟੀ ਨੇ ਰੋਬਲੌਕਸ ਤੇ ਆਈਡੀ ਬਣਾਈ ਹੋਈ ਆ, ਉਹ ਜੇ ਉਹਦੀ ਕੋਈ ਵੀ ਉਹਨੂੰ ਫਰੈਂਡ ਰਿਕੁਐਸਟ ਵੀ ਆਉਂਦੀ ਆ ਨਾ, ਤਾਂ ਸਾਨੂੰ ਨੋਟੀਫਿਕੇਸ਼ਨ ਆਉਂਦਾ, ਜਾਂ ਮੈਸੇਂਜਰ ਤੇ ਆ ਨੋਟੀਫਿਕੇਸ਼ਨ ਆਉਂਦਾ ਵੀ ਹਨਾ।
ਹੂੰ ਹਾਂ
ਤੇ ਉਹ ਸਾਈਟ ਸਾਰੀਆਂ ਮੋਨੀਟਰਡ ਤਾਂ ਹੈਗੀਆਂ, ਪਰ ਬਾਈ ਜੀ ਇਹ ਚੀਜ਼ ਬਹੁਤ ਕੰਟਰੋਵਰਸ਼ੀਅਲ ਹੋ ਜਾਣੀ ਮੈਨੂੰ ਨਹੀਂ ਲੱਗਦਾ, ਕਿਉਂਕਿ ਬੱਚਿਆਂ ਦੀ ਟੋਟਲੀ ਸਟੱਡੀ ਤਾਂ ਡਿਜੀਟਾਈਜ਼ ਹੋਈ ਜਾਂਦੀ ਆ। ਜਿਵੇਂ ਪਿੱਛੇ ਹਾਂ, ਮੈਨੂੰ ਨਹੀਂ ਲੱਗਦਾ ਵੀ ਔਖਾ ਹੋਊਗਾ, ਕਿਉਂਕਿ ਇੱਥੇ ਹਰ ਬੱਚਾ ਬਾਈ ਜੀ ਨਾਲ ਦੀ ਨਾਲ ਹਰ ਇੱਕ ਬੰਦੇ ਨੇ ਕੋਈ ਵੀ ਆ, ਆਪਣੇ ਲੋਕ ਉਰੇ ਜ਼ਿਆਦਾ ਅਵੇਅਰ ਆ ਬੱਚਿਆਂ ਦੀ ਮੈਂਟਲ ਹੈਲਥ ਜਾਂ ਐਜੂਕੇਸ਼ਨ ਨੂੰ ਲੈ ਕੇ।
ਓਕੇ ਓਕੇ
ਹਰ ਇੱਕ ਬੰਦਾ ਮੈਨੂੰ ਲੱਗਦਾ ਪੰਜਵੀਂ ਸੱਤਵੀਂ ਤੋਂ ਬਾਅਦ ਸੋਚਦਾ ਉਹਨੂੰ ਵੀ ਸਟੱਡੀ ਪ੍ਰਾਈਵੇਟਾਈਜ਼ ਕਰ ਦਈਏ, ਕਿਉਂਕਿ ਜਿਹੜੇ ਪਬਲਿਕ ਸਕੂਲ ਆ ਉਹਨਾਂ ਦਾ ਵੀ ਹਾਲ ਮਾੜਾ।
ਹੂੰ
ਤੇ ਹਰ ਇੱਕ ਬੰਦੇ ਨੇ ਨਾਲ ਨਾਲ ਉਹਦੇ ਐਕਸਟਰਾ ਕਰਿਕੂਲਰ ਐਕਟੀਵਿਟੀ ਬੱਚੇ ਨੂੰ ਜੁਆਇਨ ਕਰਾਈ ਹੋਈ ਹੈ, ਕੋਈ ਸਵਿਮਿੰਗ ਤੇ ਜਾਂਦਾ, ਕੋਈ ਬਾਸਕਟਬਾਲ ਤੇ ਜਾਂਦਾ। ਤੇ ਆਪਣੇ ਲੋਕ ਤਾਂ ਜ਼ਿਆਦਾ ਅਵੇਅਰ ਆ ਜੀ ਬੱਚਿਆਂ ਬਾਰੇ, ਪਰ ਇਹ ਇਹਦੇ ਵਿੱਚ ਕੋਈ ਦੋ ਰਾਏ ਵੀ ਨਹੀਂ ਹੈਗੀ ਬਈ ਹਰ ਇੱਕ ਬੰਦਾ ਹੁਣ ਤੁਸੀਂ ਦੇਖ ਲਓ ਕੋਵਿਡ ਤੋਂ ਬਾਅਦ ਲੋਕ ਸੋਸ਼ਲੀ ਤਾਂ ਘੱਟ ਚੁੱਕੇ ਆ, ਟੋਟਲੀ ਆਈਸੋਲੇਟ ਹੋ ਚੁੱਕੇ ਆ, ਕਿ ਕਿਤੇ ਵੀ ਚਲੇ ਜਾਓ ਤੁਸੀਂ ਹਰ ਇੱਕ ਬੰਦਾ ਫੋਨ ਤੇ ਬਰਾਊਜ਼ਿੰਗ ਕਰ ਰਿਹਾ।
ਹੂੰ ਹੂੰ
ਇਹ ਤਾਂ ਫਿਰ ਹੋਰ ਲੋਕਾਂ ਨੂੰ ਵੀ ਦੇਖੋ ਤੁਸੀਂ ਹੁਣ ਜਿਹੜੀ ਟਿਕਟੌਕ ਆ ਬਾਈ ਜੀ, ਅਮਰੀਕਾ 'ਚ ਵੀ ਤਾਂ ਰੌਲਾ ਪੈਂਦਾ ਸੀ ਵੀ ਬੈਨ ਕਰ ਦੇਣ, ਕਿਉਂਕਿ ਉਹ ਆਥੈਂਟੀਕੇਟ ਨਹੀਂ ਹੈਗੀ ਹਨਾ। ਹਰ ਇੱਕ ਨੇ ਆਹ ਜਿਹੜਾ ਹੁਣ ਤੁਸੀਂ ਆ ਇੰਨਾ ਸੈਂਸਿਟਿਵ ਟੌਪਿਕ ਲੈ ਕੇ ਅੱਜ ਦੋ ਤਿੰਨ ਦਿਨ ਹੋ ਗਏ ਡਿਸਕਸ ਕਰਦੇ ਆ ਸਿੱਖਾਂ ਤੇ ਮੁਸਲਮਾਨਾਂ ਦਾ ਹੈਗਾ, ਤੇ ਉੱਠਿਆ ਤਾਂ ਟਿਕਟੌਕ ਤੋਂ ਹੀ ਹੈ ਨਾ। ਉਹ ਲੋਕ ਆਪਣੇ ਪੈਸੇ ਬਣਾਉਣ ਲਈ ਲਾਈਵ ਤੇ ਬਹਿੰਦੇ ਆ, ਮੈਚ ਲਾਉਂਦੇ ਆ, ਕਿ ਦਸ ਬੰਦੇ ਸਿੱਖ ਆ, ਦਸ ਬੰਦੇ ਮੁਸਲਮਾਨਾਂ ਨੇ, ਸਾਰੇ ਦੋਨੇ ਧਰਮਾਂ ਨੂੰ ਰਿਪਰੈਜ਼ੈਂਟ ਕਰਦੇ ਆ।
ਹੂੰ ਹੂੰ ਹੂੰ
ਮੇਨ ਤਾਂ ਕਾਰਨ ਇਹ ਦਸ ਦਸ ਬੰਦੇ ਹੀ ਆ ਬਾਈ ਜੀ ਬੇਅਦਬੀ ਦੇ।
ਹੂੰ
ਹੁਣ ਜਿਹੜਾ ਪਰਥ ਵਿੱਚ ਹੋਇਆ ਹੈ ਹਨਾ, ਉਹ ਵੀਡੀਓ ਬਣਾਉਂਦਾ ਹੈਗਾ ਤਾਂ ਸੋਸ਼ਲ ਮੀਡੀਆ ਦੀ ਪ੍ਰੋਡਕਸ਼ਨ ਆ, ਪਰ ਕੀ ਇਹ ਦਸ ਬੰਦੇ ਹੀ ਉਹਨਾਂ ਦੇ ਰਹਿਨੁਮਾ ਹੋ ਗਏ ਆ ਸਿੱਖਾਂ ਦੇ ਜਾਂ ਮੁਸਲਮਾਨਾਂ ਦੇ ਜੀ,
ਹੂੰ ਹੂੰ
ਹਨਾ? ਸੋਚਿਆ ਜਾਵੇ ਪਹਿਲਾਂ ਜਦ ਆਪਾਂ ਸੋਸ਼ਲ ਮੀਡੀਆ ਨਹੀਂ ਸੀਗਾ, ਇਹਦਾ ਦੂਜਾ ਪੱਖ ਇਹ ਵੀ ਜਦੋਂ ਸੋਸ਼ਲ ਮੀਡੀਆ ਨਹੀਂ ਸੀ ਆਪਾਂ ਕਦੇ ਬੇਅਦਬੀ ਸੁਣੀ ਨਹੀਂ ਸੀ, ਹਨਾ?
ਹੂੰ
ਕਿੰਨਾ ਇਹ ਸੈਂਸਿਟਿਵ, ਅਗਲਾ ਕਹਿੰਦਾ ਲਓ ਜੀ ਹਰ ਇੱਕ ਬੰਦਾ ਇੱਕ ਬੰਦਾ ਟਿਕਟੌਕ ਤੇ ਚਾਰ ਚਾਰ ਪੰਜ ਪੰਜ ਆਈਡੀਆਂ ਬਣਾਈ ਜਾਂਦਾ, ਕੀ ਉਹ ਮੈਚ ਲਾਉਂਦੇ ਆ, ਕੀ ਕੁਛ ਗੰਦੇ ਟੌਪਿਕਾਂ ਤੇ ਡਿਸਕਸ ਕਰਦੇ ਆ। ਤੇ ਤੁਸੀਂ ਸੌਰੀ ਮੈਂ ਟੌਪਿਕ ਤੋਂ ਡਾਇਵਰਟ ਹੋ ਰਿਹਾ, ਤੁਸੀਂ ਸਟੈਂਡ ਅਪ ਕਮੇਡੀ ਦੇਖ ਲਓ, ਉਹ ਕਿੰਨਾ ਗੰਦ ਪਾ ਰਹੇ ਆ, ਕਿੰਨੀ ਵਲਗੈਰਿਟੀ ਫੈਲਾ ਰਹੇ ਆ।
ਹੂੰ ਹੂੰ
ਤੇ ਜਿਹੜੇ ਆ ਜਣਾ ਗਣਾ ਆਪਣਾ ਪੋਡਕਾਸਟ ਖੋਲੀ ਬੈਠਾ ਤੇ ਉਹਨਾਂ ਨੂੰ ਕਿੰਨੇ ਗੰਦੇ ਕੁਐਸਚਨ, ਕਿੰਨੇ ਹਨਾ ਅਡਲਟ ਦੇ ਐਜੂਕੇਸ਼ਨ ਦੇ ਰਿਗਾਰਡਿੰਗ ਉਹ ਟੌਪਿਕ ਲਿਆ ਕੇ ਬੋਲ ਰਹੇ ਆ ਫ੍ਰੀਕੁਐਂਟ, ਇਹਨਾਂ ਤੇ ਕੋਈ ਲੈਜਿਸਲੇਸ਼ਨ ਨਹੀਂ ਬਣਦੀ, ਹਨਾ?
ਹੂੰ ਹੂੰ ਹੂੰ
ਤੇ ਕੰਟਰੋਵਰਸ਼ੀਅਲ ਆ ਬਾਈ ਜੀ। ਦੂਜਾ ਜਿਹੜਾ ਆ ਤੁਸੀਂ ਟੌਪਿਕ ਗੱਲ ਕਰ ਰਹੇ ਸੀ ਸਿੱਖਾਂ ਤੇ ਮੁਸਲਮਾਨਾਂ ਦਾ, ਹਨਾ, ਇਹਦੀ ਗੱਲ ਕਰ ਰਹੇ ਸੀ ਨਾ ਪਹਿਲਾਂ।
ਹਾਂਜੀ ਹਾਂਜੀ।
ਹਾਂ, ਤੇ ਬਾਈ ਜੀ ਹਾਂ, I think ਅੱਠ ਦਸ ਮਹੀਨੇ ਦੀ ਗੱਲ ਆ ਵੀ ਜਿੰਨੇ ਇਹ ਟੈਰਰਿਸਟ ਐਕਟੀਵਿਟੀ ਹੋਈਆਂ, ਹਾਲੈਂਡ ਦਾ ਜਿਹੜਾ ਇਮੀਗ੍ਰੇਸ਼ਨ ਮਿਨਿਸਟਰ ਸੀਗਾ ਉਹਨੇ ਪਾਰਲੀਮੈਂਟ ਵਿੱਚ ਸ਼ਰੇਆਮ ਬਿਆਨ ਦਿੱਤਾ ਸੀਗਾ ਵੀ ਅਸੀਂ ਮੁਸਲਿਮ ਰਿਫਿਊਜੀ ਤਾਂ ਹਾਲੈਂਡ 'ਚ ਲੈਣੇ ਨਹੀਂ।
ਹੂੰ ਹੂੰ
ਹਾਂਜੀ ਹਾਂ, ਉਹਨੇ ਸ਼ਰੇਆਮ ਬਿਆਨ ਦਿੱਤਾ ਤਾਂ ਬੜਾ ਕੰਟਰੋਵਰਸ਼ੀਅਲ ਦਾ ਬਿਆਨ ਆ, ਪਰ ਇਹਦਾ ਇੱਕ ਕਾਰਨ ਇਹ ਵੀ ਆ ਜਿਵੇਂ ਆਪਣੇ ਮੂਵੀ ਸੀਗੀਆਂ ਉਹਨਾਂ ਵਿੱਚ ਕੋਈ ਵੀ ਜਿਹੜਾ ਵਿਲੇਨ ਹੁੰਦਾ ਸੀ ਜਾਂ ਕੋਈ ਵੀ ਟੈਰਰਿਸਟ ਐਕਟੀਵਿਟੀ ਹੁੰਦੀ ਸੀ ਉਹਨਾਂ ਤੇ ਸੁੱਟੀ ਜਾਂਦੀ ਸੀ। ਇਹਦਾ ਮਤਲਬ ਇਹ ਤਾਂ ਨਹੀਂ ਕਿ ਸਾਰੇ ਮਾੜੇ ਹਨ, ਪਰ ਸਾਡੇ ਕੁਛ ਕੁ ਲੋਕਾਂ ਨੇ ਵਿੱਚ ਪੈ ਕੇ, ਥੋੜੇ ਜਿਹੇ ਬੰਦਿਆਂ ਦੇ ਵਿੱਚ ਪੈ ਕੇ ਉਹਨਾਂ ਨੂੰ ਉਹਨਾਂ ਦਾ ਹਨਾ ਮਾੜਾ ਪਾਰਟ ਮਾੜਾ ਪਾਰਟ ਦਿਖਾਇਆ ਜਾ ਰਿਹਾ ਹੈਗਾ, ਗਲਤ ਹੋ ਰਿਹਾ।
ਹੂੰ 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 ਹੂੰ
ਜਿਵੇਂ ਮੈਂ ਕੱਲ ਪੰਡਾ ਸਾਹਿਬ ਦਾ ਰੇਡੀਓ ਵੀ ਸੁਣਦਾ ਸੀ, ਯਾਰ ਉਹ ਬਈ ਕੀ ਕਰ ਰਹੇ ਆ ਸਾਡੇ ਲੋਕ ਇੰਨਾ ਪੜ੍ਹ ਲਿਖ ਕੇ। ਪਹਿਲੀ ਤਾਂ ਗੱਲ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਯੂਨੀਵਰਸਲ ਪਾਵਰ ਆ, ਉਹਨਾਂ ਦੀ ਬੇਅਦਬੀ ਕਰ ਕੋਈ ਕਰ ਨਹੀਂ ਸਕਦਾ, ਪਰ ਆਹ ਕੀ ਤੁਸੀਂ ਇੱਕ ਦੂਜੇ ਨੂੰ ਬਾਈ ਜੀ ਉਹ ਹਨਾ ਗਲਤ ਪ੍ਰਵੋਕ ਕਰੀ ਜਾਂਦੇ ਆ।
ਹੂੰ ਹੂੰ ਬਿਲਕੁਲ।
ਇਹ ਗੱਲ। ਦੂਜੀ ਗੱਲ ਬਾਈ, ਜਿਹੜਾ ਆਰਟੀਕਲ ਪੈਂਤੀ ਆ, ਇਹ ਤੁਸੀਂ ਆਰਟੀਕਲ ਪੈਂਤੀ ਦੀ ਗੱਲ ਕਰਦੇ ਸੀ ਅਫਗਾਨਿਸਤਾਨ 'ਚ ਜਿਹੜਾ ਉਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰੀ।
ਨਹੀਂ, ਉਹ ਤਾਂ ਤਜਾਕਿਸਤਾਨ ਦਾ ਸੀਗਾ। ਮੈਂ ਤਜਾਕਿਸਤਾਨ 'ਚ ਜਿਸ ਤਰ੍ਹਾਂ ਦਾੜ੍ਹੀ 'ਤੇ ਜਾਂ ਹਿਜਾਬ 'ਤੇ ਪਾਬੰਦੀ ਲਾਈ ਹੈ ਕਿ ਇਹਦੇ ਨਾਲ ਕੱਟੜਤਾ ਵੱਧ ਰਹੀ ਹੈ, ਉਹਦੇ 'ਤੇ ਸੀਗੀ ਰਿਪੋਰਟ।
ਹਾਂਜੀ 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 ਹਾਂ ਹਾਂ
ਤਜਾਕਿਸਤਾਨ ਦਾ ਕੀਤਾ ਸੀ ਮੈਂ। ਜੀ ਜੀ,
ਹਾਂਜੀ ਹਾਂ, ਠੀਕ ਹੈ ਬਾਈ ਜੀ, ਮੈਨੂੰ ਲੱਗਦਾ ਵੀ ਜਿੰਨੀ ਕੁ ਮੈਨੂੰ ਜਾਣਕਾਰੀ ਕਰ ਲਈ ਸ਼ੇਅਰ।
thank you, ਮਿਹਰਬਾਨੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
thank you, ਮਿਹਰਬਾਨੀ ਮਿਹਰਬਾਨੀ, thank you thank you. ਸੋ ਖੈਰ, ਉਧਰ ਬਿਕਰਮ ਮਜੀਠਾ 'ਤੇ ਕਾਰਵਾਈ ਹੋ ਰਹੀ ਹੈ ਈਡੀ ਦੀ, ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਨੇ, ਪਰ ਮਜੀਠਾ ਕਹਿੰਦਾ ਮੈਂ ਤਿਆਰ ਹਾਂ। ਸੋ ਈਡੀ ਵੱਲੋਂ ਮਜੀਠਾ ਦੇ ਖਿਲਾਫ ਮੁੜ ਸ਼ਿਕੰਜਾ ਕੱਸਣ ਦੀ ਤਿਆਰੀ ਹੈ। ਪੰਜਾਬ ਸਰਕਾਰ ਨੂੰ ਪੱਤਰ ਲਿਖ ਕੇ ਵਿੱਤੀ ਲੈਣ ਦੇਣ ਦੇ ਵੇਰਵੇ ਮੰਗੇ ਨੇ। ਹਾਲਾਂਕਿ ਸਿੱਟ ਇਸ ਮਾਮਲੇ 'ਚ ਪਹਿਲਾਂ ਹੀ ਜਾਂਚ ਕਰ ਰਹੀ ਹੈ। ਮਜੀਠਾ ਬਿਕਰਮ ਦਾ ਕਹਿਣਾ ਕਿ ਮੈਂ ਇਸ ਮਾਮਲੇ 'ਚ ਡਰਨ ਵਾਲਾ ਨਹੀਂ ਹਾਂ।
ਤੇ ਇਸ ਸੰਬੰਧੀ ਅਕਾਲੀ ਦਲ ਦੀ ਤਰਫੋਂ ਵਿਰਸਾ ਸਿੰਘ ਵਲਟੋਹਾ ਨੇ ਆਖਿਆ ਕਿ ਇਹ ਸੂਚਨਾ ਪੰਜਾਬ ਸਰਕਾਰ ਵੱਲੋਂ ਖੁਦ ਭੇਜੀ ਗਈ ਹੈ, ਇਹ ਇੱਕ ਪੋਲੀਟੀਕਲ ਵੈਂਡੇਟਾ ਦੇ ਅਧੀਨ ਇਹ ਸਾਰਾ ਕੁਝ ਹੋ ਰਿਹਾ ਹੈ। ਆਮ ਆਦਮੀ ਪਾਰਟੀ ਨੇ ਆਪਣੇ ਇਕਤਾਲੀ ਹੋਰ ਉਮੀਦਵਾਰ ਐਲਾਨ ਦਿੱਤੇ ਨੇ ਤੇ ਵਿਧਾਨ ਸਭਾ ਜਲਾਣਾ ਤੋਂ ਵਿਨੇਸ਼ ਫੋਗਾਟ ਦੇ ਖਿਲਾਫ ਪਹਿਲਵਾਨ ਕਵਿਤਾ ਦਲਾਲ ਨੂੰ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ, ਜਾਣੀ ਭਲਵਾਨ ਨਾਲ ਭਲਵਾਨ ਭਿੜੇਗੀ। ਕਾਂਗਰਸੀ ਭਲਵਾਨ ਨਾਲ ਆਮ ਆਦਮੀ ਪਾਰਟੀ ਦੀ ਕਵਿਤਾ ਦਲਾਲ ਭਲਵਾਨ ਭਿੜੇਗੀ। ਸੰਦੀਪ ਪਾਠਕ ਜਨਰਲ ਸਕੱਤਰ ਨੇ ਜਿਹੜੇ, ਉਹਨਾਂ ਨੇ ਇਹ ਐਲਾਨ ਕੀਤਾ ਤੇ ਇਸ ਸੰਬੰਧੀ ਕਾਂਗਰਸ ਪਾਰਟੀ ਵੱਲੋਂ ਵੀ ਚਾਲੀ ਉਮੀਦਵਾਰਾਂ ਦੀ ਤੀਜੀ ਸੂਚੀ ਕੱਲ੍ਹ ਐਲਾਨ ਦਿੱਤੀ ਗਈ ਹੈ। ਤੇ ਚੀਨ ਨੇ ਭਾਰਤ ਦਾ ਚਾਰ ਹਜ਼ਾਰ ਵਰਗ ਕਿਲੋਮੀਟਰ ਖੇਤਰ ਕਬਜ਼ੇ 'ਚ ਲੈ ਲਿਆ। ਰਾਹੁਲ ਗਾਂਧੀ ਨੇ ਇਹ ਬਿਆਨ ਦਿੱਤਾ, ਜਿਸ ਨੂੰ ਲੈ ਕੇ ਰਾਹੁਲ ਦੇ ਇਸ ਬਿਆਨ ਨੂੰ ਰਵਨੀਤ ਸਿੰਘ ਬਿੱਟੂ ਹੋਰਾਂ ਨੇ, ਅਮਿਤ ਸ਼ਾਹ ਹੋਰਾਂ ਨੇ, ਹੋਰ ਭਾਜਪਾਈ ਨੇਤਾਵਾਂ ਨੇ ਵੰਡ ਪਾਊ ਦੱਸਿਆ, ਇਸ ਦੀ ਨਿੰਦਾ ਕੀਤੀ ਹੈ। ਉਧਰ ਹਰਿਆਣਾ ਦੇ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਭਾਜਪਾ ਸਰਕਾਰ ਨੇ ਕੱਲ੍ਹ ਹਰਿਆਣਾ ਵਿਧਾਨ ਸਭਾ ਭੰਗ ਭੰਗ ਕਰਨ ਦੀ ਸਿਫਾਰਿਸ਼ ਕਰ ਦਿੱਤੀ ਹੈ। ਤੇ ਪੰਜਾਬ ਦੇ ਵਿੱਚ ਅੱਜ ਓ ਪੀ ਡੀਜ਼ ਸਰਕਾਰੀ ਹਸਪੀਟਲਾਂ ਦੇ ਵਿੱਚ ਬਿਲਕੁਲ ਬੰਦ ਨੇ ਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਵੀ ਪਾਵਰਕਾਮ ਦੇ ਮੁੱਖ ਦਫ਼ਤਰ ਨੂੰ ਘੇਰਾ ਪਾਇਆ ਗਿਆ ਤੇ ਬਿਜਲੀ ਹਾਦਸਿਆਂ ਦੇ ਦੌਰਾਨ ਜਿਹੜੇ ਸਿਹਤ ਕਰਮ ਬਿਜਲੀ ਕਰਮਚਾਰੀ ਆਪਣੀ ਜੋਬ ਨਿਭਾਉਂਦਿਆਂ ਮਾਰੇ ਜਾਂਦੇ ਨੇ, ਉਹਨਾਂ ਦੇ ਵਾਸਤੇ ਇੱਕ ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਮੰਗੀ ਗਈ ਹੈ। ਹਾਲਾਂਕਿ ਬਦਲੀਆਂ ਦਾ ਜਿਹੜਾ ਸਿਲਸਿਲਾ ਰੌਲਾ ਪਿਆ ਕਿ ਇੱਕੋ ਹੀ ਪਰਿਵਾਰ ਦੇ ਕਈ ਜੀਅ ਬਦਲੀਆਂ ਕਰਾ ਗਏ ਨੇ, ਪੋਲੀਟੀਕਲ ਅਪਰੋਚ ਦੇ ਨਾਲ ਬਠਿੰਡਾ 'ਚ ਬੜਾ ਰੌਲਾ ਪਿਆ। ਇਸ ਸੰਬੰਧੀ ਡਾਟਾ ਮਿਸਮੈਚ ਹੋਣ ਦੇ ਕਾਰਨ ਆਨਲਾਈਨ ਅਪਲਾਈ ਕਰਨ ਤੋਂ ਵਾਂਝੇ ਰਹਿ ਗਏ ਅਧਿਆਪਕ ਨਿਰਾਸ਼ ਨੇ, ਜਿਨ੍ਹਾਂ ਨੇ ਮੁੜ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਦਾ ਐਲਾਨ ਕਰ ਦਿੱਤਾ ਹੈ। ਸੁਖਪਾਲ ਸਿੰਘ ਖਹਿਰਾ ਵੱਲੋਂ ਜਿਹੜੀ ਸੌ ਕਰੋੜੀ ਘੁਟਾਲਾ ਦੇ ਦੋਸ਼ ਹਰਜੋਤ ਸਿੰਘ ਬੈਂਸ ਤੇ ਉਹਨਾਂ ਦੀ ਪਤਨੀ ਪੁਲਿਸ ਅਧਿਕਾਰੀ ਜੋਤੀ ਜਾਦਵ ਤੇ ਲੱਗੇ ਨੇ, ਉਸ ਸੰਬੰਧੀ ਜਿਹੜੀ ਜਾਂਚ ਬਣਾਈ ਗਈ ਹੈ ਪੰਜਾਬ ਪੁਲਿਸ ਵੱਲੋਂ, ਉਸ ਦਾ ਸਵਾਗਤ ਕੀਤਾ ਗਿਆ ਕਿ ਉਮੀਦ ਹੈ ਕਿ ਇਹ ਜਾਂਚ ਜਿਹੜੀ ਕੁਛ ਨਾ ਕੁਛ ਜਨਤਕ ਕਰੇਗੀ। ਤੇ ਧੰਨਵਾਦ ਸਭ ਸੱਜਣਾਂ ਦਾ, ਸਾਡੇ ਸਪਾਂਸਰ ਸਬਸਕ੍ਰਾਈਬਰ ਦਾ। ਤੇ ਉਧਰ ਪੰਜਾਬ ਦੀਆਂ ਟ੍ਰੇਨਾਂ ਦੇ ਵਿੱਚ ਤਸਕਰੀ ਦੇ ਵਿੱਚ ਇਜ਼ਾਫਾ ਹੋਇਆ। ਛੇ ਦਿਨਾਂ ਦੇ ਵਿੱਚ ਸਾਢੇ ਚਾਰ ਕਰੋੜ ਦਾ ਸੋਨਾ ਟ੍ਰੇਨਾਂ 'ਚੋਂ ਫੜਿਆ ਗਿਆ, ਜਿਸ ਸੰਬੰਧੀ ਚਾਰ ਲੋਕ ਗ੍ਰਿਫਤਾਰ ਕੀਤੇ ਗਏ ਨੇ। ਹੁਣ ਤੱਕ ਟ੍ਰੇਨਾਂ ਦੇ ਰਾਹੀਂ ਹੋ ਰਹੀ ਤਸਕਰੀ ਦਾ ਸੱਤ ਕਰੋੜ ਦਾ ਸੋਨਾ ਫੜਿਆ ਗਿਆ, ਜਿਸ ਸੰਬੰਧੀ ਦੋਸ਼ੀਆਂ ਨੂੰ ਕੋਰਟ ਪੇਸ਼ ਕੀਤਾ ਗਿਆ ਤੇ ਕੁਝ ਕੁ ਨੂੰ ਜੇਲ੍ਹ ਭੇਜਿਆ ਗਿਆ। ਤੇ ਇਸ ਸੰਬੰਧੀ ਅੰਮ੍ਰਿਤਸਰ ਸੋਨਾ ਲਿਜਾ ਰਹੇ ਲੋਕ ਗ੍ਰਿਫਤਾਰ ਕੀਤੇ ਗਏ ਨੇ। ਹਫ਼ਤੇ ਪਹਿਲਾਂ ਸਾਢੇ ਚਾਰ ਕਿਲੋ ਸੋਨਾ ਫੜਿਆ ਗਿਆ ਸੀਗਾ ਤੇ ਇਸ ਸੰਬੰਧੀ ਟ੍ਰੇਨਾਂ 'ਚ ਇਹ ਸੋਨੇ ਦੀ ਜਾਂ ਹਥਿਆਰਾਂ ਦੀ ਤਸਕਰੀ ਦੇ ਸਿਲਸਿਲੇ ਦੇ ਵਿੱਚ ਵੀ ਇਜ਼ਾਫਾ ਹੋ ਰਿਹਾ।
ਤੇ ਲਓ ਦੋਸਤੋ, ਧੰਨਵਾਦ ਆਪ ਸਭ ਸੱਜਣਾਂ ਦਾ, ਸਾਡੇ ਸਪਾਂਸਰ ਸਬਸਕ੍ਰਾਈਬਰ ਦਾ, ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦੇ ਨੇ। ਸਭ ਵੀਰਾਂ ਦਾ ਧੰਨਵਾਦ। ਤੇ ਸਾਰਾਗੜ੍ਹੀ ਦੇ ਸਾਕੇ ਦੇ ਮੱਦੇਨਜ਼ਰ ਅੱਜ ਕਈ ਥਾਂ ਦਿਹਾੜਾ ਮਨਾਇਆ ਜਾ ਰਿਹਾ ਤੇ ਉਹਨਾਂ ਸ਼ਹੀਦਾਂ ਮਰੀਦਾਂ ਨੂੰ ਯਾਦ ਕਰਦੇ ਹਾਂ। ਤੇ ਕੋਈ ਨਹੀਂ ਜੀ ਗੁਰਬਖਸ਼ ਜੀ, ਮੈਂ ਦੇਖਦਾ ਵੀਡੀਓ। ਧੰਨਵਾਦ ਜਿਹੜੀਆਂ ਤੁਸੀਂ ਇਨਬਾਕਸ ਭੇਜੀਆਂ ਨੇ। ਗਰੁੱਪ ਦੇ ਵਿੱਚ ਸ਼ਾਮਲ ਹੋਣ ਵਾਸਤੇ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਤੇ ਬਲਾਲ ਸਿੰਘ ਸੰਧੂ ਅੰਕਲ ਹੋਰਾਂ ਨੇ ਪਿਛਲੇ ਸਾਲ ਦੇ ਪ੍ਰੋਗਰਾਮ ਦਾ ਲਿੰਕ ਭੇਜ ਦਿੱਤਾ, ਮੈਂ ਸ਼ੇਅਰ ਕਰਾਂਗਾ, ਜ਼ਰੂਰ ਵੇਖਿਓ। ਰਿਪੋਰਟ ਬਣਾਈ ਸੀ ਇਸ 'ਤੇ ਪਿੰਡ ਧੁੰਨ ਢਾਏ ਦੇ ਵਿੱਚ ਹੋਏ ਸਮਾਗਮ ਦੀ, ਤੇ ਉਸ ਸਮਾਗਮ ਦੇ ਬਾਰੇ ਉਹਨਾਂ ਸ਼ਹੀਦਾਂ ਮਰੀਦਾਂ ਦੇ ਬਾਰੇ ਜਾਣਕਾਰੀਆਂ ਨੇ। ਤੇ ਇਸ ਦੇ ਨਾਲ ਹੀ ਫਿਰ ਹੁਣ ਵਕਤ ਤੁਹਾਡੇ ਤੋਂ ਵਿਦਾਇਗੀ ਦਾ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਦਿਓ ਆਗਿਆ। ਸ਼ਾਮੀ ਹੁੰਦੀ ਹੈ ਮੁਲਾਕਾਤ, ਡਾਕਟਰ ਪਿਆਰਾ ਲਾਲ ਗਰਗ ਹੋਰਾਂ ਦੀ ਇੰਟਰਵਿਊ ਪਈ ਹੈ ਹਾਲੀਆ ਸਿੱਖ ਸਰੋਕਾਰਾਂ ਦੇ ਮੁਤੱਲਕ, ਤੇ ਜ਼ਰੂਰ ਸੁਣੋ, ਬੜੀਆਂ ਕੰਮ ਦੀਆਂ ਜਾਣਕਾਰੀਆਂ ਨੇ, ਅੱਗੇ ਸ਼ੇਅਰ ਤੇ ਸਾਂਝੀ ਵੀ ਕਰਿਓ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਹੁਣ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।